ਗੁਰੂ ਪਿਆਰੀ ਸਾਧ ਸੰਗਤ ਜੀ, peer bhikan shah ਪਿੰਡ ਘੁੜਾਮ, ਰਿਆਸਤ ਪਟਿਆਲਾ ਦਾ ਰਹਿਣ ਵਾਲਾ ਸੀ। ਇੱਕ ਦਿਨ ਆਪਣੇ ਚੇਲੇ ਪਾਸ ਪਿੰਡ ਠਸਕੇ, ਜ਼ਿਲ੍ਹਾ ਕਰਨਾਲ ਵਿੱਚ ਠਹਿਰਿਆ ਹੋਇਆ ਸੀ। ਐਤਵਾਰ ਨੂੰ ਜਿਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਦਾ ਪਟਨੇ ਵਿੱਚ ਜਨਮ ਹੋਇਆ, peer bhikan shah ਆਪਣੇ ਇਸ਼ਟ ਦੀ ਯਾਦ ਵਿੱਚ ਬੈਠਾ ਹੋਇਆ ਸੀ। ਉਸ ਨੂੰ ਅਚਨਚੇਤ ਹੀ ਪੂਰਬ ਦਿਸ਼ਾ ਵੱਲੋਂ ਰੋਸ਼ਨੀ ਦਿਸੀ, ਜਿਸ ਨੂੰ ਵੇਖ ਕੇ ਉਸਨੇ ਅਨੁਭਵ ਕੀਤਾ ਕਿ ਇਸ ਦਿਸ਼ਾ ਵਿੱਚ ਇਸ ਸਮੇਂ ਕੋਈ ਮਹਾਂਪੁਰਸ਼ ਪੈਦਾ ਹੋਇਆ ਹੈ, ਜਿਹੜਾ ਜ਼ੋਰ ਜ਼ੁਲਮ ਦੇ ਹਨੇਰੇ ਨੂੰ ਦੂਰ ਕਰੇਗਾ। peer bhikan shah ਨੇ ਜਲਦੀ ਹੀ ਉੱਠ ਕੇ ਪੂਰਬ ਦਿਸ਼ਾ ਵੱਲ ਮੂੰਹ ਕਰਕੇ ਸਿਜਦਾ ਕੀਤਾ। ਪੀਰ ਜੀ ਦੇ ਚੇਲਿਆਂ ਨੇ ਪੁੱਛਿਆ, ਪੀਰ ਜੀ, ਮੱਕਾ ਕਾਬਾ ਤਾਂ ਪੱਛਮ ਦਿਸ਼ਾ ਵੱਲ ਹੈ, ਤੁਸਾਂ ਪੂਰਬ ਦਿਸ਼ਾ ਵੱਲ ਸਿਜਦਾ ਕਿਉਂ ਕੀਤਾ ਹੈ? peer bhikan shah ਨੇ ਕਿਹਾ, ਇਹ ਇਸ ਵਾਸਤੇ ਕਿ ਇੱਧਰ ਅੱਜ ਦੀਨ ਦੁਨੀਆ ਦਾ ਵਾਲੀ ਮਨੁੱਖੀ ਸਰੀਰ ਧਾਰ ਕੇ ਪ੍ਰਗਟ ਹੋਇਆ ਹੈ। ਹੁਣ ਮੈਂ ਉਹਨਾਂ ਦੇ ਨੂਰੀ ਦਰਸ਼ਨ ਕਰਨ ਵਾਸਤੇ ਪਟਨੇ ਛੇਤੀ ਹੀ ਜਾਣਾ ਚਾਹੁੰਦਾ ਹਾਂ। ਉਸ ਉਪਰੰਤ peer bhikan shah ਤਿਆਰੀ ਕਰਕੇ ਆਪਣੇ ਦੋ ਚੇਲਿਆਂ ਨੂੰ ਨਾਲ ਲੈ ਕੇ ਹੌਲੀ-ਹੌਲੀ ਚੱਲ ਕੇ ਪਟਨੇ ਪਹੁੰਚ ਗਿਆ। ਪੀਰ ਜੀ ਨੇ ਵੇਖਿਆ ਕਿ ਪਟਨੇ ਦਾ ਹਰ ਇੱਕ ਜੀਵ ਅਤੇ ਵਨਸਪਤੀ ਦਾ ਪੱਤਾ-ਪੱਤਾ ਖੁਸ਼ੀਆਂ ਨਾਲ ਭਰਪੂਰ ਪ੍ਰਸੰਨ ਹੈ। ਪੀਰ ਜੀ ਪੁੱਛ-ਗਿੱਛ ਕਰਕੇ ਉਸ ਘਰ ਅੱਗੇ ਜਿੱਥੇ ਸਾਹਿਬਜ਼ਾਦੇ ਦਾ ਜਨਮ ਹੋਇਆ ਸੀ ਪਹੁੰਚ ਗਏ। ਘਰ ਦੇ ਦਰਵਾਜ਼ੇ ਅੱਗੇ ਪੀਰ ਜੀ ਨੇ ਵੇਖਿਆ ਕਿ ਸਿੱਖ ਸੰਗਤਾਂ ਦੀ ਭੀੜ ਲੱਗੀ ਹੋਈ ਹੈ ਅਤੇ ਹਰ ਇੱਕ ਆਪਣੀ ਖੁਸ਼ੀ ਪ੍ਰਗਟ ਕਰਨ ਵਾਸਤੇ ਉਤਾਵਲਾ ਹੋ ਰਿਹਾ ਹੈ। ਪੀਰ ਜੀ ਨੇ ਮਾਮਾ ਕਿਰਪਾਲ ਚੰਦ ਨੂੰ ਮਿਲ ਕੇ ਬੇਨਤੀ ਕੀਤੀ ਕਿ ਅਸੀਂ ਬਹੁਤ ਦੂਰ ਪੰਜਾਬ ਦੇਸ਼ ਤੋਂ ਸਾਹਿਬਜ਼ਾਦੇ ਦੇ ਕੇਵਲ ਦਰਸ਼ਨ ਕਰਨ ਹੀ ਆਏ ਹਾਂ, ਸਾਨੂੰ ਦਰਸ਼ਨ ਕਰਾ ਦਿਓ। ਜਦੋਂ ਮਾਮਾ ਕਿਰਪਾਲ ਚੰਦ ਨੇ ਮਾਤਾ ਨਾਨਕੀ ਜੀ ਨੂੰ ਜਾ ਕੇ ਇਹ ਗੱਲ ਦੱਸੀ ਕਿ ਇੱਕ ਮੁਸਲਮਾਨ ਫਕੀਰ ਆਪਣੇ ਦੋ ਚੇਲਿਆਂ ਨਾਲ ਸਾਹਿਬਜ਼ਾਦੇ ਦੇ ਦਰਸ਼ਨ ਕਰਨ ਵਾਸਤੇ ਪੰਜਾਬ ਤੋਂ ਆਇਆ ਹੈ, ਤਾਂ ਮਾਤਾ ਜੀ ਨੇ ਮਨ ਵਿੱਚ ਬਹੁਤ ਡਰ ਕਰਕੇ ਕਿਹਾ ਕਿ ਬਾਦਸ਼ਾਹ ਗੁਰੂ ਘਰ ਨਾਲ ਵਿਰੋਧ ਰੱਖਦਾ ਹੈ, ਇਹ ਪੀਰ ਮੁਸਲਮਾਨ ਹੈ, ਕੀ ਪਤਾ ਕਿਸ ਗੱਲ ਵਾਸਤੇ ਇਹ ਆਪ ਆਇਆ ਹੈ ਜਾਂ ਇਸ ਨੂੰ ਕਿਸੇ ਵਿਰੋਧੀ ਨੇ ਸਾਹਿਬਜ਼ਾਦੇ ਨੂੰ ਕੋਈ ਨੁਕਸਾਨ ਪਹੁੰਚਾਉਣ ਵਾਸਤੇ ਭੇਜਿਆ ਹੈ। ਮਾਤਾ ਜੀ ਨਾਲ ਵਿਚਾਰ ਕਰਕੇ ਮਾਮਾ ਕਿਰਪਾਲ ਚੰਦ ਨੇ ਬਾਹਰ ਆਣ ਕੇ ਪੀਰ ਜੀ ਨੂੰ ਕਿਹਾ, ਸਾਈਂ ਜੀ, ਜਦ ਤੱਕ ਇਹਨਾਂ ਦੇ ਪਿਤਾ ਜੀ ਇਹਨਾਂ ਦੇ ਦਰਸ਼ਨ ਨਾ ਕਰ ਲੈਣ ਤਦ ਤੱਕ ਹੋਰ ਕਿਸੇ ਓਪਰੇ ਆਦਮੀ ਨੂੰ ਇਹਨਾਂ ਦੇ ਮੱਥੇ ਲਾਉਣਾ ਠੀਕ ਨਹੀਂ ਹੈ। ਤੁਸੀਂ ਕੁਝ ਮਹੀਨੇ ਠਹਿਰ ਕੇ ਫੇਰ ਆ ਜਾਣਾ, ਤਦ ਤੱਕ ਇਹਨਾਂ ਦੇ ਪਿਤਾ ਜੀ ਵੀ ਅਸਾਮ ਤੋਂ ਵਾਪਸ ਆ ਜਾਣਗੇ। ਹੁਣ ਤੁਹਾਨੂੰ ਜਿਸ ਚੀਜ਼ ਦੀ ਲੋੜ ਹੈ ਲੈ ਲਵੋ।
ਪਰ ਪੀਰ ਜੀ ਨੇ ਕਿਹਾ, ਮੈਨੂੰ ਇਹਨਾਂ ਦੇ ਦਰਸ਼ਨਾਂ ਤੋਂ ਬਿਨਾਂ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਹੈ। ਇਹ ਖੁਦਾ ਰੂਪ ਹਨ, ਮੈਂ ਇਹਨਾਂ ਦੇ ਦਰਸ਼ਨ ਕਰਕੇ ਹੀ ਜਾਵਾਂਗਾ। ਪਰ ਜਦ ਫੇਰ ਵੀ ਮਾਤਾ ਜੀ ਨੇ ਨਾ ਕਰ ਭੇਜੀ ਤਾਂ ਪੀਰ ਜੀ ਖਾਣਾ ਪੀਣਾ ਛੱਡ ਕੇ ਬੂਹੇ ਅੱਗੇ ਆਸਣ ਲਾ ਕੇ ਬੈਠ ਗਿਆ। ਜਦ 3 ਦਿਨ ਇਸ ਤਰ੍ਹਾਂ ਬੀਤ ਗਏ ਤਾਂ ਪੀਰ ਭੀਖਣ ਸ਼ਾਹ ਦਾ ਦ੍ਰਿੜ ਹੱਠ ਵੇਖ ਕੇ ਮਾਤਾ ਜੀ ਨੇ ਕਿਰਪਾਲ ਚੰਦ ਨੂੰ ਆਖਿਆ ਕਿ ਪੀਰ ਜੀ ਨੂੰ ਸਾਹਿਬਜ਼ਾਦੇ ਦੇ ਦਰਸ਼ਨ ਕਰਾ ਆਓ। ਕਿਰਪਾਲ ਚੰਦ ਸੁੰਦਰ ਬਸਤਰਾਂ ਵਿੱਚ ਲਪੇਟ ਕੇ ਸਾਹਿਬਜ਼ਾਦੇ ਨੂੰ ਦੋਹਾਂ ਹੱਥਾਂ ਉੱਤੇ ਚੁੱਕ ਕੇ ਪੀਰ ਜੀ ਪਾਸ ਲੈ ਆਇਆ। ਪੀਰ ਭੀਖਣ ਸ਼ਾਹ ਨੇ ਬਾਲਕ ਰੂਪ ਦੇ ਦਰਸ਼ਨ ਕਰਕੇ ਨਮਸਕਾਰ ਕੀਤੀ ਅਤੇ ਫਿਰ ਦੋ ਕੁੱਜੀਆਂ, ਇੱਕ ਵਿੱਚ ਦੁੱਧ ਅਤੇ ਇੱਕ ਵਿੱਚ ਪਾਣੀ ਪਾ ਕੇ ਸਾਹਿਬਜ਼ਾਦੇ ਅੱਗੇ ਕੀਤੀਆਂ। ਸਾਹਿਬਜ਼ਾਦੇ ਨੇ ਅੰਗੜਾਈ ਲੈ ਕੇ ਆਪਣੀਆਂ ਬਾਹਾਂ ਲੰਮੀਆਂ ਕਰਕੇ ਦੋਹਾਂ ਕੁੰਜੀਆਂ ਉੱਤੇ ਆਪਣੇ ਦੋਵੇਂ ਹੱਥ ਰੱਖ ਦਿੱਤੇ। ਇਹ ਵੇਖ ਕੇ ਪੀਰ ਜੀ ਬੜਾ ਪ੍ਰਸੰਨ ਹੋ ਗਿਆ ਅਤੇ ਸਿਜਦਾ ਕਰਕੇ ਨਮਸਕਾਰ ਕੀਤੀ। ਜਦ ਇਹ ਕੁੱਜੀਆਂ ਵਾਲੀ ਗੱਲ ਪੀਰ ਜੀ ਤੋਂ ਪੁੱਛੀ ਗਈ ਤਾਂ ਉਸਨੇ ਦੱਸਿਆ ਕਿ ਇਹ ਮੈਂ ਇਹਨਾਂ ਦੀ ਪ੍ਰੀਖਿਆ ਕੀਤੀ ਹੈ ਕਿ ਇਹ ਹਿੰਦੂ ਮਜ਼ਹਬ ਦਾ ਪੱਖ ਕਰਨਗੇ ਜਾਂ ਮੁਸਲਮਾਨ ਦਾ, ਪਰ ਇਹਨਾਂ ਨੇ ਇਸ਼ਾਰਾ ਕੀਤਾ ਹੈ ਕਿ ਇਹਨਾਂ ਵਾਸਤੇ ਦੋਵੇਂ ਮਜ਼ਹਬ ਇੱਕੋ ਜਿਹੇ ਹਨ। ਇਸ ਉਪਰੰਤ ਪੀਰ ਜੀ ਬਾਲਕ ਰੂਪ ਗੁਰੂ ਜੀ ਦੀ ਮਹਿਮਾ ਕਰਦਾ ਹੋਇਆ ਵਾਪਸ ਠਸਕੇ ਨੂੰ ਮੁੜ ਪਿਆ। ਸੋ ਪਿਆਰੀ ਸਾਧ ਸੰਗਤ ਜੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।